ਕਿਸਾਨ ਆਗੂਆਂ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ NSA ਲੱਗ ਸਕਦਾ ਹੈ, ਤਿਆਰ ਹੋ?
ਤਾਂ ਹੁਣ ਵੀ ਤਿਆਰ ਆ ਅਸੀਂ ਤਾਂ NSA ਦਾ। ਜੇ ਮੋਦੀ ਤੋਂ ਬਾਅਦ ਜਿਹੜਾ ਆਊਗਾ ਉਹ ਕਿਹੜਾ ਸਾਡਾ ਸਕਾ ਸਕੇਲਾ ਹੋਊਗਾ, ਉਹ ਵੀ ਇਹੋ ਜਿਹੀ ਹੋਊ।
ਜੇ ਕਮਾਂਡਰ ਨੂੰ ਹੀ ਜੇਲ੍ਹ ਦੇ ਵਿੱਚ ਸੁੱਟਦਾ ਤਾਂ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਫੌਜ ਕਿਤੇ ਨਾ ਕਿਤੇ ਢਿੱਲੀ ਪੈ ਜੂ?
ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਅੰਦਰ ਕਰਤਾ, ਫਿਰ ਆਹ ਸਾਰੇ ਆਗੂ ਹੀ ਨੇ ਜਿਹੜੇ ਸਾਡੇ ਨਾਲ ਤੁਰੇ ਫਿਰਦੇ ਨੇ। ਆਗੂ ਰਹਿਤ ਕਦੇ ਨਹੀਂ ਹੁੰਦੇ। ਜੇ ਤੁਸੀਂ ਆਪ ਹੀ ਬੋਹੜ ਬਣ ਗਏ, ਆਗੂ ਪੈਦਾ ਹੀ ਨਾ ਹੋਣ ਦਿੱਤਾ, ਫਿਰ ਆਗੂ ਰਹਿਤ ਜਥੇਬੰਦੀ ਹੋਊ। ਛੋਟਾ ਮੋਟਾ ਇਕੱਠ ਹੁੰਦਾ, ਅਗਲਾ ਕਹਿੰਦਾ ਦਿੱਲੀ ਵਾਲਾ ਮੋਰਚਾ ਬਣ ਗਿਆ ਜੀ। ਇਸ ਤਰ੍ਹਾਂ ਨਹੀਂ ਮੋਰਚੇ ਬਣਦੇ। ਯਾਨੀ ਜੇ ਇਹ ਇੱਕ ਮੋਰਚਾ ਉਸ ਤਰ੍ਹਾਂ ਦਾ ਬਣਾਉਣਾ ਸੀ, ਪਹਿਲਾਂ ਇਹ ਗੱਲ ਨੂੰ ਆਖਦੇ ਵੀ ਐਡੀ ਗੱਲ ਹੈ ਇਹ, ਇਹਦੀ ਖਾਤਰ ਐਡਾ ਮੋਰਚਾ ਲਾਈਏ। ਸਾਨੂੰ ਤਾਂ ਕਹਿਣਗੇ ਲੋਕ ਵੀ ਮੋਦੀ ਨੂੰ ਹਟਾ ਦਿਓ। ਹੁਣ ਮੋਦੀ ਨੂੰ ਹਟਾਉਣ ਤੋਂ ਬਾਅਦ ਜਿਹੜਾ ਦੂਜਾ ਲਿਆਉਂਗੇ ਉਹ ਕੀ ਸਾਡਾ ਸਕਾ ਹੈ?
ਕਹਿੰਦੇ ਵੀ ਜਿਹੜੇ ਅਸਲੀ ਆਗੂ ਸੀ ਉਹ ਤਾਂ ਬਾਰਡਰਾਂ ਤੇ ਰੋਕ ਲਏ, ਤੇ ਜਿਹੜੇ ਸਰਕਾਰ ਨਾਲ ਮਿਲੇ ਸੀ ਉਹਨਾਂ ਨੂੰ ਮਨਜ਼ੂਰੀਆਂ ਵੀ ਦੇ ਦਿੱਤੀਆਂ ਤੇ ਰੈਲੀ ਕਰਨ ਵੀ ਆ ਗਏ। ਦਿੱਲੀ ਵਿਖੇ ਰਾਮਲੀਲਾ ਮੈਦਾਨ ਦੇ ਵਿੱਚ ਕਿਸਾਨਾਂ ਦਾ ਇੱਕ ਵੱਡਾ ਇਕੱਠ ਹੈ। SKM ਦਾ ਜਿਹੜੀ ਕਾਲ ਸੀ ਉਹਨੂੰ ਮਾਰਚ ਨੂੰ ਪੂਰੇ ਕਰਦੇ ਹੋਏ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੈ। ਕਿਸਾਨਾਂ ਦਾ ਇੱਥੇ ਪਹੁੰਚਣ ਦਾ ਮਕਸਦ ਤੇ ਇਹ ਇਕੱਠ ਕਿਸ ਤਰੀਕੇ ਦੀ ਛਾਪ ਛੱਡੇਗਾ ਕਿ ਕੇਂਦਰ ਸਰਕਾਰ ਦੇ ਖਿਲਾਫ ਜੋ ਪਹਿਲਾਂ ਲਹਿਰ ਚੱਲੀ ਸੀ ਉਸ ਤੋਂ ਬਾਅਦ ਦੁਬਾਰਾ ਜਦ ਕਿਸਾਨ ਚੱਲੇ, ਬਾਰਡਰਾਂ ਤੇ ਰੋਕੇ, ਉਹ ਲਹਿਰ ਟੁੱਟੀ, ਕੀ ਇਹ ਲਹਿਰ ਨੂੰ ਮੁੜ ਬਹਾਲ ਕਰੇਗਾ? ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਜੀ ਨੇ। ਪ੍ਰਧਾਨ ਜੀ, ਇੱਕ ਜਦੋਂ ਦੂਜੀਆਂ ਜਥੇਬੰਦੀਆਂ ਦਿੱਲੀ ਨੂੰ ਆਉਂਦੀਆਂ ਸੀ, ਬਾਰਡਰਾਂ ਤੇ ਰੋਕੀਆਂ ਗਈਆਂ, ਤਾਂ ਇੱਕ ਗੱਲ ਚੱਲ ਗਈ ਕਿ ਮੋਦੀ ਨੇ ਇੱਕ ਵਾਰ ਜਾਣ ਦੇਤਾ ਸੀਗਾ, ਐਤਕੀ ਉਹ ਆਪਦੀ ਆਈ ਤੇ ਸੀ, ਲੰਘਣ ਨਹੀਂ ਦਿੱਤਾ। ਤੁਸੀਂ ਅੱਜ ਦਿੱਲੀ ਆਏ ਹੋ, ਤੁਹਾਨੂੰ ਕਿਵੇਂ ਲੰਘਣ ਦਿੱਤਾ ਤੇ ਅੱਜ ਦੇ ਇੱਥੇ ਆਉਣ ਦਾ ਕੀ ਮਕਸਦ ਹੈ?
ਦੇਖੋ, ਜਿਹੜਾ ਉਹਨਾਂ ਨੂੰ ਰੋਕਿਆ, ਉਹ ਆ ਰਹੇ ਸੀ, ਮੋਰਚਾ ਲਾਉਣ ਆ ਰਹੇ ਸੀ ਦਿੱਲੀ ਦੀ ਸਰਕਾਰ ਦੇ ਖਿਲਾਫ ਰਹਿੰਦੀਆਂ ਮੰਗਾਂ ਤੇ, ਉਹਦੀ ਅਸੀਂ ਨਿਖੇਧੀ ਕਰਦੇ ਹਾਂ ਜ਼ੋਰਦਾਰ ਤਰੀਕੇ ਨਾਲ। ਤੇ ਜਿਹੜਾ ਉੱਥੇ ਦਮਨ ਹੋਇਆ, ਜ਼ਬਰ ਹੋਇਆ, ਉਹਦੀ ਵੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹਾਂ। ਉਸ ਕਰਨ ਦਾ ਜਿਹੜਾ ਕਤਲ ਕੀਤਾ, ਉਹਨੂੰ ਸ਼ਹੀਦ ਕੀਤਾ, ਉਹਦੇ ਦੋਸ਼ੀਆਂ ਨੂੰ ਸਜ਼ਾ ਦੇਣਗੇ। ਅਮਿਤ ਸ਼ਾਹ ਦੋਸ਼ੀ ਬਣਦਾ ਉਹਦੇ 'ਚ, ਖੱਟਰ ਦੋਸ਼ੀ ਬਣਦਾ, ਤੇ ਤੀਜਾ ਉਹਦਾ ਗ੍ਰਹਿ ਮੰਤਰੀ ਹੈ ਜਿਹੜਾ ਹਰਿਆਣੇ ਦਾ, ਜਿਹੜਾ ਹੁਣ ਅਸਤੀਫਾ ਦੇ ਗਿਆ, ਉਹਨਾਂ ਸਿਰ ਪਰਚਾ ਦਰਜ ਹੋਣਾ ਚਾਹੀਦਾ। ਤੇ ਅਸੀਂ ਇਹ ਕਾਰਵਾਈ ਦੀ ਮੰਗ ਕਰਦੇ ਹਾਂ। ਤੇ ਅਸੀਂ ਉਹਨਾਂ ਦੇ ਅੰਦੋਲਨ, ਉਹਨਾਂ ਨੇ ਲਿਖਿਆ ਅੰਦੋਲਨ ਹੈ, ਉਹ ਅੰਦੋਲਨ ਜਿਹੜੀ ਗੱਲ ਤੇ ਲਿਖਿਆ, ਜਿਹੜੀਆਂ ਮੰਗਾਂ ਤੇ ਲਿਖਿਆ, ਜਿਸ ਤਰੀਕੇ ਨਾਲ ਜਿਹੜੀ ਤਰਜ਼ ਤੇ ਜਾਣੀ 2021 ਦਾ ਘੋਲ ਹੋਇਆ ਸੀ, ਉਸ ਤਰਜ਼ ਤੇ ਮੁੜ ਕੇ ਮੋਰਚਾ ਲਾਉਣ ਦਾ ਪਲਾਨ ਬਣਾਉਣਾ, ਸਕੀਮ ਬਣਾਉਣਾ ਜਾਂ ਕਿਸੇ ਨੇ ਸੋਚ ਲੈਣਾ, ਕਿਉਂਕਿ ਛੋਟਾ ਮੋਟਾ ਇਕੱਠ ਹੁੰਦਾ, ਅਗਲਾ ਕਹਿੰਦਾ ਦਿੱਲੀ ਵਾਲਾ ਮੋਰਚਾ ਬਣ ਗਿਆ ਜੀ। ਇਸ ਤਰ੍ਹਾਂ ਨਹੀਂ ਮੋਰਚੇ ਬਣਦੇ ਹੁੰਦੇ। ਮੋਰਚਾ ਜਿਹੜਾ ਦਿੱਲੀ ਵਾਲਾ ਮੋਰਚਾ, ਦਿੱਲੀ ਵਾਲਾ ਮੋਰਚਾ ਸੀ, ਉਹਦਾ ਇੱਕ ਉਹਨੂੰ ਸਮਝਣਾ ਕਿ ਮੋਰਚਾ ਕੀ ਸੀ, ਉਹ ਮੰਗ ਦੀ ਚੋਭ ਕਿੰਨੀ ਸੀ ਲੋਕਾਂ 'ਚ, ਉਹ ਚੋਭ ਨਾਲ ਕਿੰਨੇ ਲੋਕ ਜੁੜੇ ਹੋਏ ਸੀ, ਫਿਰ ਕਿਵੇਂ ਕਿੰਨੀਆਂ ਜਥੇਬੰਦੀਆਂ ਜੁੜੀਆਂ, ਉਹ ਜਥੇਬੰਦੀਆਂ ਵਿੱਚ ਲੋਕਾਂ ਦਾ ਦੂਜਿਆਂ ਦਾ ਹੰਗਾਰਾ ਕਿਵੇਂ ਮਿਲਿਆ। ਜੇ ਇਹ ਗੱਲਾਂ ਦਾ ਅੰਦਾਜ਼ਾ ਨਹੀਂ ਲਾਇਆ ਜਾਂਦਾ, ਫਿਰ ਜਾਣੀ ਕਿਸੇ ਅੰਦੋਲਨ ਦੀ ਦਿਸ਼ਾ ਜਿਹੜੀ ਆ ਉਹ ਠੀਕ ਨਹੀਂ ਹੋ ਸਕਦੀ ਕਿਸੇ ਤਰ੍ਹਾਂ ਵੀ। ਸਾਡਾ ਇਹ ਜਾਇਜ਼ਾ ਹੈ, ਸਾਥੀ ਮੰਨਣ ਨਾ ਮੰਨਣ, ਅਸੀਂ ਸਮਝਦੇ ਹਾਂ ਵੀ ਕਿਤੇ ਨਾ ਕਿਤੇ ਉਹਨਾਂ 'ਚੋਂ ਫਰਕ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਜਥੇਬੰਦੀਆਂ ਹੋਰ ਵੀ ਬਹੁਤ ਬੈਠੀਆਂ ਨੇ, ਉਹਨਾਂ ਨੂੰ ਸਹਿਮਤ ਨਹੀਂ, ਹਿੰਦੁਸਤਾਨ ਦੀਆਂ ਕਿੰਨੀਆਂ ਜਥੇਬੰਦੀਆਂ ਉਹ ਵੀ ਸਹਿਮਤ ਨਹੀਂ ਹੋਈਆਂ। ਯਾਨੀ ਜੇ ਇਹ ਇੱਕ ਮੋਰਚਾ ਉਸ ਤਰ੍ਹਾਂ ਦਾ ਬਣਾਉਣਾ ਸੀ, ਪਹਿਲਾਂ ਇਹ ਗੱਲ ਨੂੰ ਆਖਦੇ ਵੀ ਐਡੀ ਗੱਲ ਹੈ ਇਹ, ਇਹਦੀ ਖਾਤਰ ਐਡਾ ਮੋਰਚਾ ਲਾਈਏ, ਕਿਉਂਕਿ ਬੀਜੇਪੀ ਦੀ ਖਾਤਰ 2024 ਦੇ ਵਿੱਚ ਜੇ ਕੋਈ ਮੋਰਚਾ ਉਸ ਤਰ੍ਹਾਂ ਦਾ ਲੱਗਦਾ ਹੈ ਜਿਹਦੇ 'ਚ ਪਹਿਲਾਂ 2021 ਸੱਟ ਖਾਧੀ ਇਹਨਾਂ ਨੇ, ਤਾਂ ਇਹਦੀ ਮੌਤ ਹੈ, ਮਤਲਬ ਬੀਜੇਪੀ ਸਾਫ਼ ਹੁੰਦੀ ਹੈ ਜੇ ਉਹ ਮੋਰਚਾ ਲੱਗ ਜਾਂਦਾ। ਇਹ ਇਸ ਕਰਕੇ ਬੀਜੇਪੀ ਨੇ ਇਹ ਸਮਝ ਲਿਆ ਵੀ ਇਹ ਮੋਰਚਾ ਐਡਾ ਵੱਡਾ ਨੁਕਸਾਨ ਝੱਲਣਾ, ਸਾਨੂੰ ਆਹ ਬਦਨਾਮੀ ਖੱਟਣੀ ਠੀਕ ਆ, ਉਹ ਬਦਨਾਮੀ ਉਹਨਾਂ ਨੇ ਖੱਟੀ ਹੈ।
ਪ੍ਰਧਾਨ ਸਾਹਿਬ, ਇੱਕ ਤਾਲਮੇਲ ਕਮੇਟੀ ਵੀ ਬਣੀ ਆ ਜਿਹਦੇ ਵਿੱਚ ਤੁਸੀਂ ਵੀ ਜਿਹਦੇ ਮੈਂਬਰ ਹੋ, ਪਰ ਪਤਾ ਇਹ ਲੱਗਾ ਕਿ ਹਾਲੇ ਤੱਕ ਤਾਲਮੇਲ ਕਮੇਟੀ ਦੇ ਨਾਲ ਦੂਸਰੇ ਪਾਸਿਓਂ ਕਿਸੇ ਤਰ੍ਹਾਂ ਦਾ ਕੋਈ ਤਾਲਮੇਲ ਜਿਹੜਾ ਉਹ ਨਹੀਂ ਹੋਇਆ। ਕੀ ਕਾਰਨ? ਉਹ ਤਾਲਮੇਲ ਕਰਨਾ ਨਹੀਂ ਚਾਹੁੰਦੇ, ਕਰ ਨਹੀਂ ਰਹੇ, ਕੀ ਕਾਰਨ ਹੈ?
ਦੇਖੋ, ਇੰਨਾ ਪੋਜ਼ੀਟਿਵ ਹੰਗਾਰਾ ਤਾਂ ਨਹੀਂ ਉਧਰੋਂ ਮਿਲਿਆ ਸਾਨੂੰ ਦੋਨੇ ਪਾਸਿਓਂ, ਤੇ ਇੱਧਰ ਵੀ ਐ ਨਹੀਂ ਹੈਗਾ ਵੀ ਸਾਰੀ ਸਾਰੀ ਕਮੇਟੀ ਉਸ ਤਰ੍ਹਾਂ ਕੰਮ 'ਚ ਪਈ ਹੋਈ ਹੈ, ਥੋੜ੍ਹਾ ਜਿਹਾ ਫਰਕ ਤਾਂ ਇੱਧਰੋਂ ਵੀ ਹੈਗਾ, ਪਰ ਉਧਰ ਇੱਕ ਉਹਦਾ ਦੋ ਫੋਰਮ ਨੇ, ਇੱਕ ਫੋਰਮ ਨੇ ਮਾੜਾ ਮੋਟਾ ਪੋਜ਼ੀਟਿਵ ਹੰਗਾਰਾ ਦਿੱਤਾ, ਦੂਜਾ ਪੋਜ਼ੀਟਿਵ ਦਾ ਪੈਰ ਹੀ ਨਹੀਂ ਲਾ ਰਿਹਾ ਦੂਜਾ ਫੋਰਮ ਦਾ। ਇਸ ਕਰਕੇ ਇਹ ਪ੍ਰੋਸੈਸ ਚਲਾਇਆ ਹੋਇਆ ਸੀ, ਛੱਡਿਆ ਨਹੀਂ ਅਜੇ ਵੀ। ਅਸੀਂ ਸਮਝਦੇ ਹਾਂ ਵੀ ਮਿਨੀਮਮ ਏਕਤਾ ਤੇ ਆਪਾਂ ਨੂੰ ਇਕੱਠੇ ਹੋ ਕੇ ਇੱਕ ਦੂਜੇ ਨੂੰ ਕੋਆਰਡੀਨੇਟ ਕਰਿਆ ਕਰੀਏ, ਵਿਰੋਧ ਨਾ ਕਰੀਏ, ਘੱਟੋ ਘੱਟ ਇੱਕ ਫੋਰਮ ਦੂਜੇ ਫੋਰਮ ਨੂੰ ਕੋਆਰਡੀਨੇਟ ਕਰ ਲਵੇ। ਇਸ ਤਰ੍ਹਾਂ ਮਿਨੀਮਮ ਪ੍ਰੋਗਰਾਮ ਤੇ ਸਹਿਮਤੀ ਬਣਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਉਹ ਛੱਡਦੇ ਨਹੀਂ ਹਾਂ ਅਸੀਂ। ਇਹ ਤੋਂ ਬਾਅਦ ਜਦੋਂ ਪ੍ਰੋਗਰਾਮ ਇਹ ਹੋ ਗਿਆ ਆਪਣਾ ਮਹਾਰੈਲੀ ਵਾਲਾ, ਇਹ ਤੋਂ ਬਾਅਦ ਵੀ ਕੋਸ਼ਿਸ਼ਾਂ ਜਾਰੀ ਰੱਖਾਂਗੇ।
ਇੱਕ ਗੱਲ ਪ੍ਰਧਾਨ ਜੀ ਹੈ, ਕਹਿੰਦੇ ਵੀ ਜਿਹੜੇ ਅਸਲੀ ਆਗੂ ਸੀ ਉਹ ਤਾਂ ਬਾਰਡਰਾਂ ਤੇ ਰੋਕ ਲਏ, ਤੇ ਜਿਹੜੇ ਸਰਕਾਰ ਨਾਲ ਮਿਲੇ ਸੀ ਉਹਨਾਂ ਨੂੰ ਮਨਜ਼ੂਰੀਆਂ ਵੀ ਦੇ ਦਿੱਤੀਆਂ ਤੇ ਰੈਲੀ ਕਰਨ ਵੀ ਆ ਗਏ।
ਦੇਖੋ, ਐਂ ਤਾਂ ਕੋਈ ਕੁਛ ਵੀ ਕਹੀ ਜਾਵੇ ਵੀ ਸਰਕਾਰ ਨਾਲ ਮਿਲਿਆ, ਸਾਨੂੰ ਸਰਕਾਰ ਨਾਲ ਮਿਲੇ ਹੋਏ ਆ ਕਿ ਨਹੀਂ ਮਿਲੇ ਹੋਏ, ਇਹ ਤਾਂ ਵਕਤ ਦੱਸਦਾ ਹੁੰਦਾ। ਸਰਕਾਰ ਨੂੰ ਫਿਰ ਇਹ ਜਿਹੜੇ ਲੋਕ ਨੇ ਸਾਡੇ ਹਜ਼ਾਰਾਂ ਲੋਕ ਸਾਡੇ ਮਗਰ ਲੱਗੇ ਹੋਏ ਨੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਸਰਕਾਰ ਨਾਲ ਮਿਲੇ ਨੇ ਕਿ ਨਹੀਂ ਮਿਲੇ। ਅਸਲ 'ਚ ਇਹ ਤਰੀਕਾ ਮੈਂ ਤੁਹਾਨੂੰ ਕਿਹਾ ਵੀ ਮੋਰਚੇ ਤੋਂ ਪਹਿਲਾਂ ਇੱਕ ਤਾਂ ਇੱਕ ਦਿਨ ਦਾ ਮੋਰਚਾ ਲਾਉਣਾ, ਇੱਕ ਦਾ ਮੋਰਚਾ ਪੱਕਾ ਲਾ ਕੇ ਬੈਠਣਾ ਸਰਕਾਰ ਦੇ ਖਿਲਾਫ, ਇੱਕ ਇੱਕ ਦਿਨ ਦੀ ਰੈਲੀ ਕਰਨਾ, ਭਾਵੇਂ ਚੰਡੀਗੜ੍ਹ 'ਚ ਹੋਵੇ ਭਾਵੇਂ ਦਿੱਲੀ 'ਚ ਹੋਵੇ, ਇਹਦੇ ਵਿੱਚ ਫਰਕ ਹੈ। ਕਿਉਂਕਿ ਮੋਰਚਾ ਇੱਕ ਦਿਨ ਦੀ ਰੈਲੀ ਕਰਨਾ, ਇਹ ਪ੍ਰਦਰਸ਼ਨ ਕਰਨਾ, ਅਸੀਂ ਕਹਾਂਗੇ, ਅਸੀਂ ਤਾਂ ਇਹਨੂੰ ਗੱਲ ਕਹਾਂਗੇ ਵੀ 2024 ਦੀਆਂ ਚੋਣਾਂ ਨੇ ਮੂਹਰੇ, ਤੁਸੀਂ ਲੋਕਾਂ 'ਚ ਕੋਲ ਜਾਣਾ ਹੈ। ਅਸੀਂ ਤਾਂ 2024 ਦੇ ਤੱਕ 2021 ਤੋਂ ਲੈ ਕੇ ਇੱਕ ਦਰਜਨ ਵੱਡੇ ਪ੍ਰੋਗਰਾਮ ਆਲ ਇੰਡੀਆ ਦੇ ਕਰ ਚੁੱਕੇ ਹਾਂ ਉਹਨਾਂ ਮੰਗਾਂ ਦੇ ਦਿੱਲੀ ਵਾਲਿਆਂ ਦੇ, ਸਰਕਾਰ ਨੇ ਸਾਡੀ ਸੁਣੀ ਨਹੀਂ। ਆਹ ਵੱਡੀ ਰੈਲੀ ਦੇ ਵਿੱਚ ਅਸੀਂ ਐਲਾਨ ਕਰਾਂਗੇ ਵੀ ਬੀਜੇਪੀ ਦੇ ਲੀਡਰ ਨੇ ਜਿਹੜੇ ਇਹਨਾਂ ਨੇ ਤੁਹਾਡੇ ਘਰਾਂ 'ਚ ਆਉਣਾ, ਇਹਨੇ ਪਿੰਡਾਂ 'ਚ ਉਹਨਾਂ ਨੂੰ ਘੇਰ ਕੇ ਸਵਾਲ ਕਰੋ ਤੁਸੀਂ ਵੀ ਸਾਡੇ ਦਿੱਲੀ ਮੋਰਚੇ ਦੀਆਂ ਮੰਗਾਂ ਦਾ ਕੀ ਬਣਿਆ, ਇਹਨਾਂ ਨੂੰ ਘੇਰੋ, ਇਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕਰੋ, ਰੈਲੀਆਂ ਕਰੋ, ਵੱਡੀਆਂ ਕਾਨਫਰੰਸਾਂ ਕਰੋ। ਇਹ ਗੱਲ ਦਾ ਸੱਦਾ ਦੇ ਕੇ ਜਾਵਾਂਗੇ ਅਸੀਂ ਅੱਜ।
ਇੱਕ ਚੀਜ਼ ਹੋਰ ਆ, ਕਿਉਂਕਿ ਜਦੋਂ ਇੱਥੇ ਆਏ ਉਦੋਂ ਹੀ ਪਤਾ ਲੱਗਾ, ਕਹਿੰਦੇ ਕਿ ਪਰਸੋਂ ਹੀ ਰਾਮਲੀਲਾ ਗਰਾਊਂਡ ਦੇ ਵਿੱਚ ਪਾਣੀ ਵੀ ਛੱਡ ਦਿੱਤਾ ਗਿਆ। ਕੀ ਇਹੀ ਕਾਰਨ ਸੀ ਕਿ ਕਿਸਾਨਾਂ ਦਾ ਕਿਤੇ ਇਕੱਠ ਨਾ ਹੋ ਜੇ ਜਾਂ ਕਿਸਾਨਾਂ ਦਾ ਇਕੱਠ ਘਟਾਇਆ ਜਾ ਸਕੇ?
ਦੇਖੋ, ਇਹ ਤਾਂ ਜਮਹੂਰੀਅਤ ਨੂੰ ਤਾਂ ਖਤਮ ਕਰਨਾ ਚਾਹੁੰਦੇ ਨੇ। ਕੋਈ ਸਾਡੇ ਖਿਲਾਫ ਪ੍ਰਦਰਸ਼ਨ ਨਾ ਕਰੇ, ਕੋਈ ਸਾਡੇ ਖਿਲਾਫ ਰੈਲੀ ਨਾ ਕਰੇ, ਕੋਈ ਸਾਡੇ ਖਿਲਾਫ ਮੂੰਹ ਨਾ ਬੋਲੇ, ਇਹਦੀ ਖਾਤਰ ਕਾਨੂੰਨ ਬਣਾ ਰਹੇ ਨੇ। ਇਹਦੀ ਖਾਤਰ ਬੱਸਾਂ ਦੇ ਨੰਬਰ ਨੋਟ ਕਰਨਾ, ਲੀਡਰਾਂ ਦੇ ਨੋਟ ਕਰਨਾ, ਉਹਨਾਂ ਦੇ ਰਿਸ਼ਤੇਦਾਰੀ ਨੂੰ ਦੇਖਣਾ। ਅੱਜ ਹੀ ਦੇਖੋ ਸਾਡੀਆਂ ਬੱਸਾਂ ਦੇ ਵਿੱਚ, ਬਹੁਤ ਸਾਰੀਆਂ ਬੱਸਾਂ ਦੇ ਵਿੱਚ ਬੰਦਿਆਂ ਦੇ ਨਾਂ ਲਿਖੇ ਨੇ, ਤੇਰਾ ਪਿੰਡ ਕਿਹੜਾ, ਤੇਰੇ ਬਾਪ ਦਾ ਨਾਂ ਕੀ ਹੈ।
ਤੇ ਇਸ ਤਰ੍ਹਾਂ ਦੇ ਨਾਂ ਲਿਖਣਾ, ਜਾਣੀ ਜਮਹੂਰੀਅਤ ਨੂੰ ਤਾਂ ਇੱਕਦਮ ਇੱਥੋਂ ਖਤਮ ਕਰਨਾ ਚਾਹੁੰਦੇ ਨੇ ਵੀ ਆਵਾਜ਼ ਲੋਕਾਂ ਦੀ, ਕਦੇ ਲੋਕਾਂ ਦੀ ਆਵਾਜ਼, ਕਿਉਂਕਿ ਜਦੋਂ ਕਾਰਪੋਰੇਟਾਂ ਨੂੰ ਵੱਧ ਮੁਨਾਫੇ ਦੇਣੇ ਨੇ ਉਦੋਂ ਇਹਦਾ ਮਤਲਬ ਗਰੀਬ ਜਿਹੜੇ ਲੋਕ ਨੇ, ਕਿਰਤੀ ਲੋਕ ਨੇ, ਕਿਸਾਨ ਮਜ਼ਦੂਰ ਨੇ ਜਿਹੜੇ, ਜਾਂ ਛੋਟੇ ਮੁਲਾਜ਼ਮ, ਛੋਟੇ ਦੁਕਾਨਦਾਰਾਂ ਦੀ ਜੇਬਾਂ ਚੋਂ ਕੱਢ ਕੇ ਇਹਨਾਂ ਦੀ ਜੇਬਾਂ 'ਚ ਪਾਉਣਾ, ਇਹਦਾ ਇੱਕੋ ਹੀ ਮਨੋਰਥ ਹੈ। ਜਦੋਂ ਫਿਰ ਇਹ ਪਾਓਗੇ ਤਾਂ ਲੋਕ ਤਾਂ ਉੱਠਣਗੇ, ਜਦੋਂ ਲੋਕ ਉੱਠਣਗੇ ਤਾਂ ਲੋਕਾਂ ਨੂੰ ਦੱਬਣ ਦੀ ਖਾਤਰ ਇਹਨਾਂ ਨੇ ਇਹੋ ਜਿਹੇ ਕਾਨੂੰਨ ਬਣਾਏ ਹੋਏ ਨੇ, ਕਿਸੇ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਤਾ, ਕਿਸੇ ਤੇ ਅਸਮਾ ਲਾਤਾ, ਕਿਸੇ ਤੇ ਟਾਂਡਾ ਲਾਤਾ, ਇਹੋ ਜਿਹੇ ਕਾਨੂੰਨ ਵੀ ਬਣਾਉਂਦੇ ਨੇ ਤੇ ਜ਼ਬਰ ਵੀ ਕਰਦੇ ਨੇ ਤੇ ਇਹ ਅਧਿਕਾਰਾਂ ਨੂੰ ਖਤਮ ਵੀ ਕਰਦੇ ਨੇ ਵੀ ਆਹ ਲੋਕਤੰਤਰ ਦੇ ਹਿਸਾਬ ਨਾਲ ਕੋਈ ਪ੍ਰਦਰਸ਼ਨ ਨਾ ਕਰ ਸਕੇ।
ਕਹਿੰਦੇ ਜੇ 2024 ਦੀ ਜਿੱਤ ਮੋਦੀ ਨੂੰ ਹਾਸਲ ਹੁੰਦੀ ਹੈ ਤਾਂ ਕਿਸਾਨ ਆਗੂਆਂ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ NSA ਲੱਗ ਸਕਦਾ ਹੈ, ਤਿਆਰ ਹੋ?
ਤਾਂ ਹੁਣ ਵੀ ਤਿਆਰ ਆ ਅਸੀਂ ਤਾਂ NSA ਦਾ। ਜੇ ਮੋਦੀ ਤੋਂ ਬਾਅਦ ਜਿਹੜਾ ਆਊਗਾ ਉਹ ਕਿਹੜਾ ਸਾਡਾ ਸਕਾ ਸਕੇਲਾ ਹੋਊਗਾ, ਉਹ ਵੀ ਇਹੋ ਜਿਹੀ ਹੋਊ। ਅਸੀਂ ਇਸ ਕਰਕੇ ਅਸੀਂ ਨਹੀਂ ਕਹਿੰਦੇ, ਦੋ ਸਾਨੂੰ ਤਾਂ ਕਹਿਣਗੇ ਲੋਕ ਵੀ ਮੋਦੀ ਨੂੰ ਹਟਾ ਦਿਓ। ਹੁਣ ਮੋਦੀ ਨੂੰ ਹਟਾਉਣ ਤੋਂ ਬਾਅਦ ਜਿਹੜਾ ਦੂਜਾ ਲਿਆਉਂਗੇ ਉਹ ਕੀ ਸਾਡਾ ਸਕਾ ਹੈ? ਉਹ ਵੀ ਇਹੋ ਜਿਹਾ ਕੁਛ ਹੀ ਕਰੂਗਾ। ਜਿਹੜੇ ਪਹਿਲੇ ਨੇ ਜਦੋਂ ਉਹ ਸਾਰਾ ਕੁਝ ਕਰਦੇ ਰਹੇ ਨੇ ਹੁਣ ਤੱਕ, ਫਿਰ ਮੋਦੀ ਨੇ ਵੀ ਇਹੋ ਜਿਹਾ ਕੁਝ ਕੀਤਾ, ਮਾੜਾ ਜਿਹਾ ਉਦੋਂ ਵਧਮਾ ਕਰਤਾ। ਜਿਹੜਾ ਗਾਹਾਂ ਵਾਲਾ ਆਊਗਾ ਹੋ ਸਕਦਾ ਇਦੋਂ ਵੀ ਵਧਮਾ ਆਵੇ, ਕਿਉਂਕਿ ਕਾਰਪੋਰੇਟਾਂ ਦੇ ਪੱਖ 'ਚ ਖਰੀਦਣ ਦੀ ਖਾਤਰ। ਹੁਣ ਤੁਸੀਂ ਮੀਡੀਆ ਦੇ ਵਿੱਚ ਪੜ੍ਹਿਆ, ਪ੍ਰਿੰਟ ਮੀਡੀਆ ਦੇ ਵਿੱਚ ਵੀ 22,000 ਕਰੋੜ ਰੁਪਏ ਦੀ ਫੰਡਿੰਗ ਆ ਜਿਹੜੀ ਪੋਲੀਟੀਕਲ ਪਾਰਟੀਆਂ ਨੂੰ ਹੋਈ ਹੈ, ਜਿਹਦੇ 'ਚੋਂ ਸਭ ਤੋਂ ਵੱਧ ਫੰਡਿੰਗ ਹੈ BJP ਨੂੰ ਹੋਈ ਹੈ। ਫਿਰ ਜਦੋਂ ਐ ਕਾਰਪੋਰੇਟ ਫੰਡਿੰਗ ਕਰਦੇ ਆ ਤਾਂ ਫੰਡਿੰਗ ਕਰਨ ਵਾਸਤੇ ਫਿਰ ਉਹਨਾਂ ਦੀਆਂ ਪਾਰਟੀਆਂ ਜਿਹੜੀਆਂ ਵੀ ਆਉਣਗੀਆਂ ਜਿੱਤ ਕੇ ਉਹਨਾਂ ਦੀ ਗੱਲ ਕਰਨਗੀਆਂ। ਉਹਨਾਂ ਦੀ ਗੱਲ ਦਾ ਮਤਲਬ ਇਹ ਆ ਵੀ ਉਹਨਾਂ ਦੇ ਫਾਇਦੇ ਦੀ ਗੱਲ ਕਰਨਗੀਆਂ, ਉਹਨਾਂ ਦੀ ਫਾਇਦੇ ਦੀ ਗੱਲ ਸਿੱਧੇ ਰੂਪ ਦੇ ਵਿੱਚ ਹੀ ਆ ਵੀ ਸਾਡਾ ਨੁਕਸਾਨ ਕਰਨਗੀਆਂ। ਫਿਰ ਨੁਕਸਾਨ ਕਰਨਗੀਆਂ ਅਸੀਂ ਵਿਰੋਧ ਕਰਾਂਗੇ। ਪਰਚੇ ਤਾਂ ਇੰਨੇ ਸੀ ਇਹਨਾਂ ਨੇ ਪਾਉਣੇ ਨੇ, ਉਹਨਾਂ ਨੇ ਪਾਉਣੇ ਨੇ, ਕੋਈ ਨਵੀਂ ਗੱਲ ਨਹੀਂ, ਨਵੀਂ ਸਰਕਾਰ ਨਹੀਂ ਹੋਣੀ।
ਜਿਵੇਂ ਤੁਸੀਂ ਗੱਲ ਕਰਦੇ ਹੋ ਕਿ NSA ਦੇ ਲਈ ਅਸੀਂ ਤਿਆਰ ਹਾਂ, ਜੇ NSA ਜਿਵੇਂ ਪਹਿਲਾਂ ਵੀ ਨੌਜਵਾਨਾਂ ਨੂੰ NSA ਲਾ ਕੇ ਸੁੱਟ ਦਿੱਤਾ ਗਿਆ, ਤੇ ਜੇ NSA ਲਾ ਕੇ ਐਵੇਂ ਕਿਸਾਨ ਆਗੂ ਨੂੰ ਸੁੱਟ ਦਿੱਤਾ ਗਿਆ, ਜੇ ਕਮਾਂਡਰ ਨੂੰ ਹੀ ਜੇਲ੍ਹ ਦੇ ਵਿੱਚ ਸੁੱਟਦਾ ਤਾਂ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਫੌਜ ਕਿਤੇ ਨਾ ਕਿਤੇ ਢਿੱਲੀ ਪੈ ਜੂ?
ਦੇਖੋ, ਇਹ ਕਮਾਂਡਰਾਂ ਦਾ ਕੋਈ ਜੀ ਨਹੀਂ ਕਰਦਾ ਵੀ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਨ ਵਾਸਤੇ ਕੋਈ ਚਾਅ ਹੈ, ਪਰ ਸਾਡੇ ਵੱਲ ਸਾਨੂੰ ਐ ਤਿਆਰੀ ਹੋਣੀ ਚਾਹੀਦੀ ਹੈ ਵੀ ਜੇ ਸਾਨੂੰ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਅੰਦਰ ਕਰਤਾ, ਫਿਰ ਆਹ ਸਾਰੇ ਆਗੂ ਹੀ ਨੇ ਜਿਹੜੇ ਸਾਡੇ ਨਾਲ ਤੁਰੇ ਫਿਰਦੇ ਨੇ। ਆਗੂ ਰਹਿਤ ਕਦੇ ਨਹੀਂ ਹੁੰਦੇ। ਜੇ ਤੁਸੀਂ ਆਪ ਹੀ ਬੋਰਡ ਬਣ ਗਏ, ਆਗੂ ਪੈਦਾ ਨਾ ਹੋਣ ਦਿੱਤਾ, ਫਿਰ ਆਗੂ ਰਹਿਤ ਜਥੇਬੰਦੀ ਹੋਊਗੀ। ਜੇ ਤੁਸੀਂ ਆਲਰੇਡੀ ਆਗੂ ਪੈਦਾ ਕਰ ਰੱਖੇ ਨੇ, ਹੁਣ ਅਸੀਂ 80 ਦੇ ਹੋਏ ਬੈਠੇ ਹਾਂ, ਸਾਲ 2 ਨੂੰ 3 ਨੂੰ ਅਸੀਂ ਤਾਂ ਜਾਣਾ ਹੀ ਆ ਇੱਥੋਂ, ਫਿਰ ਇਹਦਾ ਮਤਲਬ ਜਥੇਬੰਦੀ ਖਤਮ ਹੋ ਜੂ। ਜਥੇਬੰਦੀ ਸਿਧਾਂਤਾਂ ਤੇ ਖੜਦੀ ਆ, ਬੰਦਿਆਂ ਤੇ ਕਦੇ ਨਹੀਂ ਖੜਦੀ। ਜੇ ਤੁਹਾਡਾ ਸਿਧਾਂਤ ਬਰਕਰਾਰ ਹੈ ਤਾਂ ਆਉਣ ਵਾਲੀ ਪੀੜ੍ਹੀ ਨੇ ਉਹਨੂੰ ਅਪਣਾ ਲਿਆ ਤਾਂ ਜਥੇਬੰਦੀ ਕਿਤੇ ਨਹੀਂ ਮਰਦੀ।
ਅੱਜ ਦੀ ਰੈਲੀ ਛਾਪ ਛੱਡੂਗੀ ਕੋਈ?
ਛਾਪ ਛੱਡੂਗੀ ਜੀ, ਇਹ ਲਲਕਾਰਾ ਮਾਰ ਕੇ ਜਾਊਗੀ ਵੀ ਆਇਓ ਫਿਰ ਪਿੰਡਾਂ 'ਚ ਸਵਾਲ ਪੁੱਛਾਂਗੇ, ਛਾਪ ਕਿਉਂ ਨਹੀਂ ਛੱਡੂਗੀ?
ਇੱਕ ਗੱਲ ਹੋਰ ਹੈ, ਇੱਕ CAA ਤੇ NRC ਨੂੰ ਵੀ ਪਾਸ ਕਰ ਦਿੱਤਾ ਗਿਆ ਸਰਕਾਰ ਵੱਲੋਂ। ਤੁਸੀਂ ਜਦੋਂ ਇੱਥੇ ਮੋਰਚਾ ਲੱਗਿਆ, ਤੁਹਾਡੀ ਜਥੇਬੰਦੀ ਆਉਂਦੀ ਵੀ ਰਹੀ ਹੈ, ਵਿਰੋਧ ਵੀ ਕਰਦੀ ਰਹੀ ਤੁਸੀਂ, ਹਰ ਉਹ ਕਾਨੂੰਨ ਪਾਸ ਕਰ ਦਿੱਤਾ ਗਿਆ, ਪਰ ਰਾਜਾਂ ਦੀਆਂ, ਚਲੋ ਕੇਂਦਰ ਨੇ ਕਰਤਾ, ਕੇਂਦਰ ਦੀ ਪਾਲਿਸੀ ਸੀ, ਪਰ ਰਾਜਾਂ ਦੀਆਂ ਸਰਕਾਰਾਂ ਚਾਹੇ ਪੰਜਾਬ ਦੀ ਹੋਵੇ ਜਾਂ ਬਹੁਤਿਆਂ ਦੀਆਂ, ਉਸ ਦਾ ਵਿਰੋਧ ਵੀ ਨਹੀਂ ਕਰ ਰਹੀਆਂ। ਕੀ ਦੇਖਦੇ ਹੋ?
ਦੇਖੋ, ਅਸੀਂ ਉਦੋਂ ਵੀ ਵਿਰੋਧ ਕੀਤਾ ਸੀ, ਪੋਲੀਟੀਕਲ ਸਵਾਲ ਹੈ ਇਹ, ਹੁਣ ਵੀ ਇਹਦਾ ਵਿਰੋਧ ਕਰਾਂਗੇ। ਇਹਦੇ ਕੀ ਅਸਰ ਹੋਣਗੇ, ਕਦੋਂ ਕਿੱਥੇ ਅਸਰ ਹੁੰਦਾ, ਜਦੋਂ ਕੋਈ ਐਕਟੀਵਿਟੀ ਇਹੋ ਜਿਹੀ ਸਰਕਾਰ ਦੀ ਆਊਗੀ ਉਦੋਂ ਅਸੀਂ ਇਹਦਾ ਵਿਰੋਧ ਕਰਾਂਗੇ। ਉਹ ਇਹ ਪੂਰਾ ਪੜ੍ਹਨ ਵਾਲਾ ਇਹ ਕਿੰਨਾ ਕੁ ਇਹਦੇ ਚ ਸੋਧ ਬੋਧ ਕੀਤੀ ਨੇ।
ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
ਧੰਨਵਾਦ।